ਪੰਜਾਬ ਵਿੱਚ ਜੈਵਿਕ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਅਨੁਸਾਰ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਕੰਪਨੀ ਬਾਗ ਅੰਮ੍ਰਿਤਸਰ ਵਿਖੇ ਜੈਵਿਕ ਪਦਾਰਥਾਂ ਦੀ ਹਫ਼ਤਾਵਾਰੀ ਮੰਡੀ ਸ਼ੁਰੂ ਕਰਵਾ ਦਿੱਤੀ ਹੈ। ਕੰਪਨੀ ਬਾਗ ਅੰਮ੍ਰਿਤਸਰ ਵਿਖੇ ਹਫ਼ਤਾਵਾਰੀ ਜੈਵਿਕ ਮੰਡੀ ਦਾ ਉਦਘਾਟਨ ਐਸਡੀਐਮ ਮਜੀਠਾ ਸੋਨਮ ਅਤੇ ਪੰਜਾਬ ਐਗਰੋ ਚੇਅਰਮੈਨ ਮੰਗਲ ਸਿੰਘ ਨੇ ਕੀਤਾ। ਉਹਨਾਂ ਨੇ ਦੱਸਿਆ ਕਿ ਜੈਵਿਕ ਮੰਡੀ ਦੀ ਸ਼ੁਰੂਆਤ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ, ਜਿਸ ਵਿੱਚ ਆਮ ਜਨਤਾ ਨੂੰ ਬਿਨਾਂ ਖਾਦ ਦਵਾਈਆਂ ਤੋਂ ਤਿਆਰ ਕੀਤੇ ਉਤਪਾਦ ਉਪਲਬਧ ਹੋਣਗੇ ਅਤੇ ਕਿਸਾਨਾਂ ਨੂੰ ਸਿੱਧੇ ਰੂਪ ਵਿੱਚ ਗਾਹਕਾਂ ਨਾਲ ਜੁੜਨ ਦਾ ਮੌਕਾ ਮਿਲੇਗਾ। ਉਹਨਾਂ ਆਖਿਆ ਕਿ ਪੰਜਾਬ ਐਗਰੋ ਜੈਵਿਕ ਖੇਤੀ ਕਰਨ ਦੇ ਇੱਛੁਕ ਕਿਸਾਨਾਂ ਨੂੰ ਰਜਿਸਟਰ ਕਰਦਾ ਹੈ ਅਤੇ ਉਹਨਾਂ ਨੂੰ ਸਮੇਂ-ਸਮੇਂ ਤੇ ਟ੍ਰੇਨਿੰਗ ਦੇਣ ਦਾ ਕੰਮ ਵੀ ਕਰਦੇ ਹਨ। ਇਸ ਮੌਕੇ ਮੁੱਖ ਖੇਤੀਬਾੜੀ ਅਫਸਰ ਅੰਮ੍ਰਿਤਸਰ ਸੁਰਿੰਦਰਪਾਲ ਸਿੰਘ, ਸਹਾਇਕ ਡਿਪਟੀ ਡਾਇਰੈਕਟਰ ਬਾਗਬਾਨੀ ਤਜਿੰਦਰ ਸਿੰਘ ਵੀ ਹਾਜ਼ਰ ਸਨ। ਪੰਜਾਬ ਐਗਰੋ ਖੇਤਰੀ ਪ੍ਰਬੰਧਕ ਪਵਨਪ੍ਰੀਤ ਸਿੰਘ ਨੇ ਜ਼ਿਲ੍ਹਾ ਪ੍ਰਸ਼ਾਸਨ ਦਾ ਇਸ ਹਫ਼ਤਾਵਾਰੀ ਮੰਡੀ ਦੀ ਸ਼ੁਰੂਆਤ ਲਈ ਦਿੱਤੇ ਸਹਿਯੋਗ ਦਾ ਧੰਨਵਾਦ ਕੀਤਾ।
ਇਹ ਗੱਲ ਬਿਲਕੁਲ ਸਹੀ ਹੈ ਕਿ ਅੱਜ ਕੱਲ੍ਹ ਇੰਨੀ ਅਵੇਅਰਨੈਸ ਹੋ ਗਈ ਹੈ ਕਿ ਹਰ ਕੋਈ ਚਾਹੁੰਦਾ ਹੈ ਕਿ ਉਹਨਾਂ ਨੂੰ ਔਰਗੈਨਿਕ ਪ੍ਰੋਡਕਟਸ ਹੀ ਮਿਲਣ ਅਤੇ ਈਵਨ ਜਿਵੇਂ ਗੁੜ ਹੀ ਹੋ ਗਿਆ, ਹਰ ਕੋਈ ਚਾਹੁੰਦਾ ਕਿ ਉਹਨਾਂ ਨੂੰ ਪਿਓਰ ਗੁੜ ਮਿਲੇ, ਬਟ ਉਹ ਆਪਾਂ ਨੂੰ ਇਨ ਮਾਰਕੀਟ ਮਿਲ ਨਹੀਂ ਪਾਉਂਦਾ। ਇੱਥੇ ਤੁਸੀਂ ਦੇਖੋਗੇ ਕਿੰਨੇ ਸਾਰੇ ਰਜਿਸਟਰਡ ਫਾਰਮਰਸ ਨੇ ਜਿਹੜੇ ਕਿ ਆਪਣਾ ਔਰਗੈਨਿਕ ਗੁੜ ਬਣਾਉਂਦੇ ਨੇ। ਤਾਂ ਇਹ ਜਿਹੜੀ ਮਾਰਕੀਟ ਲਗਾਈ ਜਾ ਰਹੀ ਹੈ, ਹੁਣ ਤੋਂ ਅਸੀਂ ਹਰ ਹਫਤੇ ਲਗਾਵਾਂਗੇ, ਕੋਸ਼ਿਸ਼ ਕਰਾਂਗੇ ਕਿ ਹਫਤੇ 'ਚ ਦੋ ਜਾਂ ਤਿੰਨ ਵਾਰੀ ਵੀ ਅੱਗੇ ਤੋਂ ਹੋਵੇ। ਇਹ ਇਸੇ ਲਈ ਹੈ ਕਿ ਜਿਹੜੇ ਰਜਿਸਟਰਡ ਸਾਡੇ ਕੋਲ ਫਾਰਮਰਸ ਨੇ, ਜਿਨ੍ਹਾਂ ਦਾ ਸਾਡੇ ਕੋਲ ਸ਼ੋਰਿਟੀ ਹੈ ਕਿ ਉਹ ਠੀਕ ਪ੍ਰੋਡਿਊਸ ਦੇ ਰਹੇ ਨੇ, ਅਸੀਂ ਉਹਨਾਂ ਨੂੰ ਮਾਰਕੀਟ ਦੇਈਏ, ਉਹਨਾਂ ਦੇ ਰਿਲੇਟਡ ਅਵੇਅਰਨੈਸ ਫੈਲੇ ਕਿ ਉਹਨਾਂ ਦੇ ਪ੍ਰੋਡਕਟਸ ਲੋਕਾਂ ਤੱਕ ਪਹੁੰਚ ਪਾਉਣ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਹੈ, ਪਰ ਇੱਕ there is a shortage of linkage ਕਿ ਪ੍ਰੋਡਿਊਸਰ ਪ੍ਰੋਡਿਊਸਰ ਨੂੰ ਕੰਜ਼ਿਊਮਰ ਨਹੀਂ ਮਿਲ ਰਿਹਾ ਅਤੇ ਕੰਜ਼ਿਊਮਰ ਨੂੰ ਪ੍ਰੋਡਿਊਸਰ ਨਹੀਂ ਮਿਲ ਰਿਹਾ। ਇਹ ਜਿਹੜੀਆਂ ਮਾਰਕੀਟਸ ਨੇ, ਇਹ ਉਹ ਲਿੰਕੇਜ ਦਾ ਕੰਮ ਕਰਨਗੀਆਂ। ਹੋਰ ਅਸੀਂ ਅੱਗੇ ਤੋਂ ਹੋਰ ਸਬਜ਼ੀਆਂ ਵਾਲੇ ਪ੍ਰੋਡਿਊਸਰਸ ਨੂੰ ਵੀ ਬੁਲਾਵਾਂਗੇ, because ਕੰਜ਼ਿਊਮੇਬਲਸ 'ਚ ਸਬਜ਼ੀਆਂ ਅੱਜ ਕੱਲ੍ਹ ਇੰਨੀਆਂ ਜ਼ਿਆਦੀਆਂ ਦਵਾਈਆਂ ਵਾਲੀਆਂ ਆਉਂਦੀਆਂ ਨੇ ਕਿ ਸਾਰਿਆਂ ਨੂੰ ਹੁਣ ਅਵੇਅਰਨੈਸ ਹੈ ਤਾਂ ਚਾਹੁੰਦੇ ਨੇ ਕਿ ਉਹਨਾਂ ਨੂੰ ਨਾ ਮਿਲਣ। ਤਾਂ ਅੱਗੇ ਤੋਂ ਹੋਰ ਅਸੀਂ ਫਾਰਮਰਸ ਨੂੰ ਇਨਕਰੇਜ ਵੀ ਕਰ ਰਹੇ ਹਾਂ ਇਹਦੇ ਥਰੂ ਕਿ ਉਹ ਸਬਜ਼ੀਆਂ ਵੀ ਲਗਾਉਣ ਅਤੇ ਸਬਜ਼ੀਆਂ ਵੀ ਅਸੀਂ ਇੱਥੇ ਮਾਰਕੀਟ ਕਰਾਈਏ। ਇਹਦੇ ਨਾਲ ਸਾਰਿਆਂ ਨੂੰ ਇੱਕ ਹੈਲਦੀ ਲਾਈਫ ਮਿਲੇਗੀ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠਾਂ ਪੰਜਾਬ ਐਗਰੋ ਨੇ ਇੱਕ ਪਲੇਟਫਾਰਮ ਤਿਆਰ ਕੀਤਾ, ਜਿਹੜਾ ਕਿ ਔਰਗੈਨਿਕ ਖੇਤੀ ਜਿਹੜੇ ਕਿਸਾਨ ਕਰਦੇ ਆ, ਉਹਨਾਂ ਦੀ ਅਸੀਂ ਹੈਲਪ ਕਰ ਰਹੇ ਹਾਂ ਕਿ ਉਹ ਇੱਥੇ ਆ ਕੇ ਸਿੱਧਾ ਕਸਟਮਰ ਨੂੰ ਜੋ ਆਪਣੇ ਪ੍ਰੋਡਕਟ ਆ ਉਹ ਵੇਚਣ। ਔਰ ਅਸੀਂ ਇਹ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ, ਹਰ ਵੱਡੇ ਸ਼ਹਿਰ ਦੇ ਵਿੱਚ ਕਰ ਰਹੇ ਹਾਂ। ਅੱਜ ਅਸੀਂ ਸ੍ਰੀ ਹਰਿਮੰਦਰ ਸਾਹਿਬ ਇੱਥੇ ਓਪਨ ਕਰ ਰਹੇ ਹਾਂ ਔਰਗੈਨਿਕ ਹੱਟ ਜਿਹੜੀ ਹੈਗੀ ਆ, ਔਰ ਇਸ ਦਾ ਆਮ ਲੋਕਾਂ ਨੂੰ ਬੜਾ ਫਾਇਦਾ ਹੋਊਗਾ ਕਿ ਹੈਲਥ ਦੇ ਰਿਲੇਟਡ ਇਹ ਚੀਜ਼ਾਂ ਹੈਗੀਆਂ ਨਾ। ਅਸੀਂ ਜਲੰਧਰ, ਲੁਧਿਆਣਾ ਉੱਥੇ ਕਰ ਚੁੱਕੇ ਹਾਂ ਸਟਾਰਟ, ਪਿਛਲੇ ਦਿਨਾਂ ਦੇ ਵਿੱਚ ਉੱਥੇ ਉਦਘਾਟਨ ਹੋਇਆ ਅਤੇ ਅੱਜ ਅਸੀਂ ਅੰਮ੍ਰਿਤਸਰ ਸਾਹਿਬ ਆਏ ਹਾਂ। ਇਹ ਇੱਦਾਂ ਚੱਲਦਾ ਹੀ ਰਹੂਗਾ ਹੋਰ ਜਿਹੜੇ ਡਿਸਟ੍ਰਿਕਟ ਦੇ ਵਿੱਚ ਔਰ ਜ਼ਿਲ੍ਹਿਆਂ ਦੇ ਜ਼ਿਲ੍ਹਿਆਂ ਵਿੱਚ ਔਰ ਸ਼ਹਿਰਾਂ ਦੇ ਵਿੱਚ।